ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ, ਮੁੰਡਾ ਪਿੰਡ ਦਾ ਸੀ ਸ਼ਹਿਰ ਆ ਕੇ ਸ਼ਹਿਰੀ ਹੋ ਗਿਆ।
ਵਾਹ!
ਯਾਦ ਰੱਖਦਾ ਵਿਸਾਖੀ, ਇਹ ਨਹੀਂ ਵੇਖਿਆ ਹੁੰਦਾ ਜੇ ਰੰਗ ਕਣਕਾਂ ਦਾ ਹਰੇ ਤੋਂ ਸੁਨਹਿਰੀ ਹੋ ਗਿਆ।
ਹੂੰ। ਓਹੋ!
ਜੇ ਮੈਂ ਪਿੰਡ ਹੁੰਦਾ ਮੈਨੂੰ ਕਣਕਾਂ ਦੇ ਰੰਗ ਦਿਸਣ ਲੱਗ ਜਾਣੇ ਸੀ, ਪਤਾ ਸੀਗਾ ਵਿਸਾਖੀ ਨੇੜੇ ਆ ਗਈ ਆ, ਅੱਜ ਆ।
ਹੂੰ। ਨੇੜੇ ਆ ਗਏ। ਸਤਿੰਦਰ ਸਰਤਾਜ ਦੇ ਲਈ ਪਿੰਡ ਕੀ ਹੈ, ਜਿੱਥੇ ਤੁਸੀਂ ਬਹੁਤ ਸਮਾਂ ਆਪਣਾ ਗੁਜ਼ਾਰਿਆ ਯੂਨੀਵਰਸਿਟੀ 'ਚ ਆਉਣ ਤੋਂ ਪਹਿਲਾਂ?
ਹਾਂਜੀ,
ਉਹਦੇ ਨਾਲ ਕੋਈ ਜੁੜੀਆਂ ਯਾਦਾਂ ਕੀ ਨੇ, ਜਾਂ ਪਿੰਡ ਦਾ ਕਿੰਨਾ ਕੁ ਅਸਰ ਮੈਂ ਪੁੱਛਾਂ ਕਿ ਤੁਹਾਡੀ ਸ਼ਾਇਰੀ ਦੇ ਉੱਤੇ ਰਿਹਾ?
ਮੈਨੂੰ ਲੱਗਦਾ ਹਾਲਾਂਕਿ ਮੈਂ ਬਹੁਤ ਅਰਲੀ ਸ਼ਹਿਰੀ ਹੋ ਗਿਆ ਸੀਗਾ ਜਦੋਂ ਮੈਂ ਕਿਹਾ ਨਾ ਕਿ ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ, ਮੁੰਡਾ ਪਿੰਡ ਦਾ ਸੀ।
ਬਹੁਤ ਕਮਾਲ, ਉਹ ਤਾਂ ਤੁਸੀਂ ਕਮਾਲ ਲਿਖਿਆ। ਹਾਂ।
ਤੁਹਾਡੇ ਉਸ ਇਲਾਕੇ ਚੋਂ ਹੀ ਥਰੀਕਾ ਪਿੰਡ ਹੈ, ਦੇਵ ਸਾਹਿਬ।
ਹਾਂਜੀ ਹਾਂਜੀ। ਥਰੀਕੇ ਵਾਲੇ ਦਾ, ਹਾਂਜੀ ਹਾਂਜੀ ਹਾਂਜੀ।
ਹਾਂਜੀ, ਉਹ ਇੱਕ ਵਾਰੀ ਸਾਡੇ ਲੁਧਿਆਣੇ ਕੌਨਸਰਟ 'ਚ ਆਏ, ਉਹ ਜਿੱਦਾਂ ਥੋੜ੍ਹੇ ਸਰੂਰ 'ਚ ਹੀ ਰਹਿੰਦੇ ਹੁੰਦੇ ਸੀ, ਅਤੇ ਕੌਨਸਰਟ ਦੇ ਸੈਂਟਰ ਦੇ ਵਿੱਚ, ਪਤਾ ਨਹੀਂ ਐਂਡ ਦੇ ਵਿੱਚ, ਉਹ ਗੁਰਭਜਨ ਗਿੱਲ ਸਾਹਿਬ ਸੀਗੇ, ਸਾਰੀ ਫਰਟਰਨਿਟੀ ਸੀ ਲੁਧਿਆਣੇ ਦੀ ਜਿਹੜੀ ਇਹਦੀ ਲਿਟਰੇਚਰ ਦੀ ਹੈ।
ਹੂੰ। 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 ਹਾਂਜੀ। ਲਿਟਰੇਚਰ।
ਆ ਕੇ ਕਹਿੰਦੇ ਸਰਤਾਜ, ਜਿੱਦਾਂ ਬੋਲਦੇ ਸੀ, ਯਾਰ ਮੈਨੂੰ ਇਹ ਬੜਾ ਦੁੱਖ ਹੈ ਵੀ ਇਹ ਲਾਈਨ ਮੈਨੂੰ ਕਿਉਂ ਨਹੀਂ ਆਈ, ਤੇ ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ ਤੇ ਮੁੰਡਾ ਪਿੰਡ ਦਾ ਸੀ ਸ਼ਹਿਰ।
ਹੂੰ।
ਤੇ ਮੈਨੂੰ ਐਡਾ ਵੱਡਾ ਕੰਪਲੀਮੈਂਟ ਲੱਗਿਆ ਕਿ ਕੋਈ ਏਡੀ ਵੱਡੀ ਹਸਤੀ ਤੁਹਾਡੇ ਗਾਣੇ ਨੂੰ ਇੱਦਾਂ ਕਹਿ ਰਹੀ ਹੈ।
ਹਾਂ ਹਾਂ। ਕਮਾਲ ਉਹ ਵੀ। ਹਾਂ ਹਾਂ ਹਾਂ।
ਪਰ ਉਹ ਇੰਨੀ ਆਮ ਸਾਦੀ ਪਰ ਇੰਨੀ ਕੋਰਿਲੇਟਿਵ ਗੱਲ ਸੀ ਉਹ।
ਹਾਂ।
ਸੋ ਉਹ ਮੈਨੂੰ ਲੱਗਿਆ ਸੀਗਾ ਕਿ ਮੈਂ ਸ਼ਹਿਰੀ ਹੋ ਗਿਆ ਹੈ ਨਾ, ਵੀ ਮੈਨੂੰ ਵਿਸਾਖੀ ਨਹੀਂ ਯਾਦ ਰਹੀ।
ਹੂੰ।
ਉਹ ਮੈਂ ਤਾਂ ਲਿਖਿਆ ਸੀ, ਵਿਸਾਖੀ ਵਾਲਾ ਦਿਨ ਸੀਗਾ ਉਹ।
ਜੀ ਜੀ ਜੀ, ਅੱਛਾ।
ਅਤੇ ਹਾਂਜੀ, ਯਾਦ ਰੱਖਦਾ ਵਿਸਾਖੀ ਤਾਂ ਹੀ ਲਾਈਨ ਹੈ ਨਾ ਸਾਈਡ।
ਹੂੰ ਹੂੰ ਹੂੰ।
ਅੱਗੇ ਕੀ ਹੁੰਦਾ ਸੀਗਾ, ਵਿਸਾਖੀ ਆਈ ਜਾਂ ਤਾਂ ਗੁਰਦੁਆਰੇ ਜਾਓਗੇ ਜਾਂ ਘੱਟੋ ਘੱਟ ਸ਼ੁਰੂ ਸ਼ੁਰੂ 'ਚ ਹੁੰਦਾ ਸੀ ਨਾ ਕਿ ਤੁਸੀਂ ਫੋਨ ਦੇ ਉੱਤੇ ਜਿਹੜਾ ਵੀ ਤਾਜ਼ਾ ਤਾਜ਼ਾ ਸ਼ਾਇਰ ਬਣਦਾ ਉਹਨੇ ਹਰੇਕ ਚੀਜ਼ 'ਤੇ ਸ਼ੇਅਰ ਬਣਾਉਣਾ ਹੁੰਦਾ, ਰੱਖੜੀ 'ਤੇ, ਪੁੰਨਿਆ 'ਤੇ, ਦਿਸ 'ਤੇ, ਦੈਟ 'ਤੇ, ਫਲਾਨੇ 'ਤੇ।
ਹਾਂ ਹਾਂ। ਹੂੰ।
ਅਤੇ ਮੇਰਾ ਇਹ ਕੰਮ ਹੁੰਦਾ ਸੀਗਾ ਕਿ ਸਵੇਰੇ ਸਵੇਰੇ ਕਿਸੇ ਵੀ ਇਵੈਂਟ ਦੇ ਉੱਤੇ ਮੈਂ ਸ਼ੇਅਰ ਲਿਖਣਾ ਅਤੇ ਸਾਰਿਆਂ ਨੂੰ ਸੈਂਡ ਕਰਨਾ।
ਹੂੰ। ਅੱਛਾ।
ਹਾਂਜੀ, ਮਤਲਬ ਤੁਹਾਡਾ ਕਿਊਪਿਡ ਹੁੰਦੇ ਨਾ ਤੁਸੀਂ ਆਪਣੇ ਸਰਕਲ ਦੇ। ਉਸ ਦਿਨ ਸਰ ਸ਼ਾਮ ਪੈ ਗਈ ਅਤੇ ਮੇਰੇ ਜ਼ਿਹਨ 'ਚ ਹੈ ਹੀ ਨਹੀਂ।
ਹੂੰ। ਹੂੰ। ਅੱਛਾ, ਵਿਸਾਖੀ।
ਅਤੇ ਸ਼ਾਮ, ਹਾਂਜੀ, ਅਤੇ
ਵਾਹ! ਅੱਛਾ, ਇਹ ਪੂਰੀ ਸਟੋਰੀ ਹੈ ਉਹਦੇ ਬਿਹਾਈਂਡ। ਅੱਛਾ ਅੱਛਾ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਅਤੇ ਮੈਨੂੰ ਸ਼ਾਮ ਨੂੰ ਕਿਸੇ ਦਾ ਕਾਲ ਆਇਆ, ਯਾਰ ਵੀ ਅਸੀਂ ਤੇਰਾ ਮੈਸੇਜ ਉਡੀਕੀ ਗਏ, ਅਸੀਂ ਅੱਗੇ ਫਾਰਵਰਡ ਕਰਨਾ ਸੀ, ਤੂੰ ਭੇਜਿਆ ਹੀ ਨਹੀਂ।
ਹੂੰ।
ਅਤੇ ਮੇਰੇ ਜਿੱਦਾਂ ਨਹੀਂ ਹੁੰਦਾ ਜ਼ਿਹਨ 'ਤੇ ਚੋਟ ਲੱਗਦੀ ਆ।
ਹੂੰ।
ਫਿਰ ਮੈਨੂੰ ਲੱਗਿਆ ਪਤਾ ਕਿ ਪਾਣੀ ਪੰਜਾਂ ਦਰਿਆਵਾਂ ਵਾਲਾ ਨਹਿਰੀ ਹੋ ਗਿਆ, ਮੁੰਡਾ ਪਿੰਡ ਦਾ ਸੀ ਸ਼ਹਿਰ ਆ ਕੇ ਸ਼ਹਿਰੀ ਹੋ ਗਿਆ।
ਵਾਹ!
ਯਾਦ ਰੱਖਦਾ ਵਿਸਾਖੀ, ਇਹ ਨਹੀਂ ਵੇਖਿਆ ਹੁੰਦਾ ਜੇ ਰੰਗ ਕਣਕਾਂ ਦਾ ਹਰੇ ਤੋਂ ਸੁਨਹਿਰੀ ਹੋ ਗਿਆ।
ਹੂੰ। ਓਹੋ!
ਜੇ ਮੈਂ ਪਿੰਡ ਹੁੰਦਾ ਮੈਨੂੰ ਕਣਕਾਂ ਦੇ ਰੰਗ ਦਿਸਣ ਲੱਗ ਜਾਣੇ ਸੀ, ਪਤਾ ਸੀਗਾ ਵਿਸਾਖੀ ਨੇੜੇ ਆ ਗਈ ਆ, ਅੱਜ ਆ, ਅੱਜ ਮੇਲਾ ਲੱਗਣਾ, ਅੱਜ ਗੁਰਦੁਆਰੇ ਜਾਣਾ, ਅੱਜ ਕੁਛ ਕਰਨਾ, ਵਟਐਵਰ।
ਹੂੰ। ਨੇੜੇ ਆ ਗਏ। ਹੂੰ ਹੂੰ।
ਸੋ ਉਹ ਜਿਹੜੀ ਡਿਸਟੋਰਸ਼ਨ ਆ, ਡਿਸਟੋਰਸ਼ਨ ਕਹਿ ਲਓ ਜਾਂ ਪ੍ਰੋਗਰੈਸ਼ਨ ਕਹਿ ਲਓ, ਵਟਐਵਰ, ਜਿੰਨਾ ਵੀ ਥੋੜ੍ਹੀ ਤੁਹਾਨੂੰ ਠੀਕ ਲੱਗਦੀ ਗੱਲ।
ਔਰ ਮੈਨੂੰ ਲੱਗਦਾ ਕਿ ਉਹ ਵੀ ਮੀਲ ਪੱਥਰ ਗੀਤ ਆ।
ਹਾਂਜੀ,
ਜਿਵੇਂ ਚਲੋ ਤੁਹਾਡੇ ਲਈ ਤਾਂ ਸਾਰੇ ਹੀ ਬਹੁਤ ਵੱਡੇ ਹੋਣਗੇ ਗੀਤ, ਪਰ ਉਹ ਰੀਅਲੀ ਮੀਲ ਪੱਥਰ ਆ ਉਹ ਇੱਕ, ਜਿਵੇਂ ਆਪਾਂ ਬਿਆਨ ਕਰਨਾ ਹੋਵੇ ਨਾ ਕਿ ਕਿੱਦਾਂ ਚੀਜ਼ਾਂ ਬਦਲ ਰਹੀਆਂ ਨੇ, ਤਾਂ ਉਹ ਸੱਚ ਤਾਂ ਦੇਖੋ ਬਹੁਤ ਵੱਡਾ ਸੀ ਉਹਦੇ ਵਿੱਚ, ਚਾਹੇ ਉਹ ਪਾਣੀਆਂ ਦੀ ਗੱਲ ਹੋਵੇ, ਬਹੁਤ ਵੱਡਾ ਇੱਕ ਮੁੱਦਾ ਇਸ ਵੇਲੇ ਦਾ, ਤਾਂ ਚਾਹੇ ਉਹ ਹਾਂ
ਹਾਂ ਹਾਂਜੀ, ਬਦਲਦੀਆਂ ਨੇ, ਹਾਂ, ਤਬਦੀਲੀ ਦਾ ਇੱਕ ਬਹੁਤ ਵੱਡਾ ਸੱਚ। ਚਾਹੇ ਉਹ ਨਵਾਂ ਨਵਾਂ ਵੈਸਟਰਨਿਜ਼ਮ ਛਾਣ ਲੱਗਾ ਸੀਗਾ ਕਿ ਜਿਹੜਾ ਨਾਮ ਗੁਰਮੀਤ ਸਿੰਘ ਸੀ ਜੋ ਗੈਰੀ ਹੋ ਗਿਆ, ਮੁੰਡਾ ਪਿੰਡ ਦਾ ਸੀ ਸ਼ਹਿਰ ਆ ਕੇ ਸ਼ਹਿਰੀ ਹੋ ਗਿਆ, ਹੌਲੀ ਹੌਲੀ ਉਹ ਨਵੇਂ ਨਵੇਂ ਨਾਮ ਆਉਣੇ ਸ਼ੁਰੂ ਹੋਏ ਸੀ।
ਹਾਂ, ਗੈਰੀ ਹੋ ਗਿਆ, ਹਾਂ। ਪਿੰਡ ਇਹ ਬਹੁਤੀਆਂ ਕਰਕੇ ਤੁਸੀਂ, ਚਾਹੇ ਤੁਸੀਂ ਕਹਿੰਦੇ ਹੋ ਕਿ ਬਹੁਤ ਲਿਟਰੇਚਰ ਪੜ੍ਹਿਆ, ਤਾਂ ਪਰ ਇਹ ਹੱਡ ਬੀਤੀਆਂ ਤੁਸੀਂ ਬਹੁਤ ਜ਼ਿਆਦਾ ਕਰਕੇ ਤੁਸੀਂ ਹੱਡ ਬੀਤੀਆਂ ਲਿਖੀਆਂ ਨੇ।
ਹਾਂਜੀ। ਹਾਂਜੀ।